ਖਬਰ ਪੜਤਾਲ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Punjab ਦੀਆਂ ਸਿਆਸੀ ਸੁਰਖੀਆਂ ਤੇ ਪੜਤਾਲ ਕਰਦੇ ਹਾਂ। ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜਗਦੀਸ਼ ਜੀ, ਮੌਕਾ ਦੇਣ ਦੇ ਲਈ।
Navjot Singh Sidhu ਨੂੰ ਲੈ ਕੇ ਇੱਕ ਖਬਰ ਆ ਰਹੀ ਹੈ ਕਿ Imran Khan, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ Sidhu ਸਾਹਿਬ ਦੀ ਚਿੱਠੀ ਦੇ ਵਿੱਚ ਜੋ ਉਹਨਾਂ ਨੇ ਮੰਗ ਰੱਖੀ ਸੀ, ਉਸ ਨੂੰ ਮੰਨ ਲਿਆ ਹੈ। ਕਿਹੜੀ ਮੰਗ ਰੱਖੀ ਸੀ Sidhu ਸਾਹਿਬ ਨੇ ਤੇ ਕਿਹੜੀ ਮੰਗ ਮੰਨ ਲਈ ਹੈ Imran Khan ਸਾਹਿਬ?
ਦੇਖੋ, ਇਹ ਇੱਕ ਬਹੁਤ ਵੱਡਾ ਰਾਜਨੀਤਿਕ ਫੈਸਲਾ Imran Khan ਨੇ, ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਹੋਰ ਲੈ ਲਿਆ। ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਬਹੁਤ ਹੀ ਸੁਖਦ ਅਹਿਸਾਸ ਹੈ ਦੁਨੀਆ ਭਰ ਦੇ ਪੰਜਾਬੀਆਂ ਲਈ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲਿਆਂ ਦੇ ਲਈ। ਹੁਣ Navjot Singh Sidhu ਨੇ ਇੱਕ ਚਿੱਠੀ ਲਿਖੀ ਸੀ ਔਰ ਉਸ ਤੋਂ ਬਾਅਦ Imran Khan ਨੇ ਇਹ ਗੱਲ ਮੰਨ ਲਈ ਹੈ। ਉਹਨਾਂ ਨੇ ਕਹਿਤਾ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ ਦਾ ਗਲਿਆਰਾ ਤੇ ਲਾਂਘਾ ਜਦੋਂ ਉਸਾਰਿਆ ਜਾ ਰਿਹਾ ਹੈ ਤੇ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜ਼ਮੀਨ ਜਿਹਦੇ ਉੱਤੇ ਖੇਤੀ ਕੀਤੀ ਜਾਂਦੀ ਸੀ, ਅਸੀਂ ਉਸ ਦੇ ਉੱਪਰ ਕਿਸੇ ਤਰ੍ਹਾਂ ਦੀ ਉਸਾਰੀ ਨਹੀਂ ਕਰਾਂਗੇ। ਸੋ ਕਾਬਲੇ ਜ਼ਿਕਰ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਸਾਇਆ ਸੀ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪੂਰੇ ਪਰਿਵਾਰ ਦੇ ਨਾਲ ਹੀ ਉੱਥੇ ਵਸ ਗਏ ਸੀ ਔਰ ਜਦ ਤੱਕ ਉਹ ਜੋਤੀ ਜੋਤ ਨਹੀਂ ਸਮਾਏ ਗੁਰੂ ਨਾਨਕ ਦੇਵ ਜੀ, ਤਦ ਤੱਕ ਉਹ ਉੱਥੇ ਹੀ ਆਪਣੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਦੇ ਰਹੇ ਨੇ। ਸੋ ਉਸ ਵੇਲੇ ਕਿਹਾ ਜਾਂਦਾ ਹੈ ਕਿ 100 ਏਕੜ ਤੋਂ ਜ਼ਿਆਦਾ ਜ਼ਮੀਨ ਸੀਗੀ ਔਰ ਇਸ ਕਰਕੇ ਉਸ ਜ਼ਮੀਨ ਨੂੰ, ਕਿਉਂਕਿ ਉੱਥੇ ਖੇਤੀ ਕੀਤੀ ਜਾਂਦੀ ਸੀ, ਸੋ ਉਸ ਜ਼ਮੀਨ ਤੇ ਕਿਸੇ ਤਰ੍ਹਾਂ ਦੀ ਉਸਾਰੀ ਨਾ ਹੋਵੇ, ਇਹ ਲਗਾਤਾਰ ਸਿੱਖ ਬੁੱਧੀਜੀਵੀਆਂ ਦੀ, ਸਧਾਰਨ ਭਾਈਚਾਰੇ ਦੇ ਲੋਕਾਂ ਦੀ, ਆਮ ਸ਼ਰਧਾਲੂਆਂ ਦੀ ਮੰਗ ਰਹਿੰਦੀ ਸੀ ਕਿ ਇਸ ਜ਼ਮੀਨ ਨੂੰ ਕਿਸੇ ਹੋਰ ਉਸਾਰੀ ਦੇ ਤੌਰ ਤੇ ਨਾ ਵਰਤਿਆ ਜਾਵੇ, ਕਿਉਂਕਿ ਉਹ ਬੜੀ ਪਵਿੱਤਰ ਜ਼ਮੀਨ ਮੰਨੀ ਜਾਂਦੀ ਹੈ। ਉਹ ਜ਼ਮੀਨ ਦੇਖ ਕੇ ਹੀ ਬਹੁਤ ਸਾਰੇ ਲੋਕਾਂ ਨੂੰ ਊਰਜਾ ਮਿਲਦੀ ਹੈ ਔਰ ਦੁਨੀਆ ਦੇ ਵਿੱਚ ਸ਼ਾਂਤੀ ਦਾ ਸੁਨੇਹਾ ਵੀ ਇੱਕ ਤਰੀਕੇ ਨਾਲ ਉਹ ਜ਼ਮੀਨ ਦਿੰਦੀ ਹੈ, ਜਿੱਥੇ ਗੁਰੂ ਸਾਹਿਬ ਨੇ ਬਹੁਤ ਤਰ੍ਹਾਂ ਦੀਆਂ ਸਿੱਖਿਆਵਾਂ ਵੀ ਦਿੱਤੀਆਂ। ਸੋ ਹੁਣ Imran Khan ਨੇ ਜਵਾਬ ਦੇ ਦਿੱਤਾ Navjot Singh Sidhu ਦੀ ਚਿੱਠੀ ਦਾ। ਉਹਨਾਂ ਦੇ ਮੰਤਰੀ ਨੇ, ਜਿਹੜੇ ਪਾਕਿਸਤਾਨ ਦੇ ਨੇ, ਸੂਚਨਾ ਤੇ ਪ੍ਰਸਾਰਣ ਮੰਤਰੀ ਨੇ ਫਵਾਦ ਚੌਧਰੀ। ਸੋ ਫਵਾਦ ਚੌਧਰੀ ਉਹਨਾਂ ਨੇ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ, ਸੂਚਨਾ ਤੇ ਪ੍ਰਸਾਰਣ ਮੰਤਰੀ ਨੇ, ਕਿ Imran Khan ਸਾਹਿਬ ਨੇ Navjot Singh Sidhu ਦੀ ਇਹ ਜਿਹੜੀ ਮੰਗ ਹੈ ਉਹ ਮੰਨ ਲਈ ਹੈ। ਸੋ ਇਹ ਕਹਿ ਦੇਣਾ Imran Khan ਸਾਹਿਬ ਵੱਲੋਂ ਕਿ Navjot Singh Sidhu ਦੀ ਮੰਗ ਮੰਨ ਲਈ ਹੈ। ਮੈਂ ਇੱਥੇ ਤੁਹਾਨੂੰ ਇਹ ਦੱਸਦਾ ਕਿ Navjot Singh Sidhu ਨੇ ਜਿਹੜੀ ਚਿੱਠੀ ਲਿਖੀ ਸੀ ਜਗਦੀਸ਼ ਜੀ, ਉਹ ਬਤੌਰ Punjab ਸਰਕਾਰ ਦੇ ਮੰਤਰੀ ਲਿਖੀ ਸੀ। ਸੋ ਇੱਥੇ ਦੋਸਤੀ ਵਾਲਾ ਫੈਕਟਰ ਨਹੀਂ ਹੈ, ਇੱਥੇ ਦੋਸਤੀ ਵਾਲਾ ਫੈਕਟਰ ਨਹੀਂ ਹੈ। ਇੱਥੇ Punjab ਦੇ ਸੂਬੇ ਦੀ ਸਰਕਾਰ ਦੇ ਇੱਕ ਮੰਤਰੀ ਨੇ ਚਿੱਠੀ ਲਿਖੀ ਸੀ, ਅਫੀਸ਼ੀਅਲ ਕੋਰਸਪੋਂਡੈਂਸ ਸੀਗੀ ਇਹ। ਸੋ ਅਧਿਕਾਰਿਕ ਚਿੱਠੀ ਪੱਤਰੀ ਸੀ ਪਾਕਿਸਤਾਨ ਦੀ ਸਰਕਾਰ ਨਾਲ। ਸੋ ਇਹ ਪਾਕਿਸਤਾਨ ਦੀ ਸਰਕਾਰ ਨੇ ਵੀ ਇਹਨੂੰ ਮੰਨ ਲਿਆ। ਸੋ ਬਹੁਤ ਜਲਦ ਮੈਨੂੰ ਲੱਗਦਾ ਇਹਦਾ ਲਿਖਤ ਜਵਾਬ ਵੀ ਆ ਜਾਊਗਾ। Navjot Singh Sidhu ਹੁਣਾਂ ਵੱਲੋਂ ਅੱਜ ਉਹ ਜਿਹੜੀ ਚਿੱਠੀ ਹੈ, ਉਹ ਵੀ ਜਾਰੀ ਕੀਤੀ ਗਈ ਹੈ। ਉਹ ਚਿੱਠੀ ਇਸ ਵਕਤ ਮੇਰੇ ਹੱਥ ਦੇ ਵਿੱਚ ਵੀ ਹੈ। ਦੋ ਵਰਕਿਆਂ ਦੀ ਚਿੱਠੀ ਸੀ ਜਿਹੜੀ ਬਹੁਤ ਸੰਭਾਵਨਾ ਹੈ ਕਿ ਈਮੇਲ ਦੇ ਜ਼ਰੀਏ ਭੇਜੀ ਗਈ ਸੀ ਔਰ ਇਹਦੀ ਜਿਹੜੀ ਕਾਪੀ ਹੈ ਅੱਜ ਮੀਡੀਆ ਦੇ ਕੋਲੇ ਵੀ ਅੱਜ ਆ ਗਈ ਹੈ। ਸੋ Navjot Singh Sidhu ਨੇ ਬੜੀ ਸਨਿਮਰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਮੰਗ ਹੈ ਮੰਨ ਲਈ ਜਾਵੇ। ਔਰ ਉਹਨਾਂ ਨੇ ਇਹ ਵੀ ਕਿਹਾ Navjot Singh Sidhu ਨੇ ਕਿ ਅਗਰ ਇਹ ਸਾਰਾ ਕੁਝ ਲਾਂਘੇ ਵਾਲਾ ਜਿਹੜਾ ਕੰਮ ਹੈ, ਇਹ ਪ੍ਰੋਜੈਕਟ ਹੈ, ਇਹ ਸ਼ਾਂਤੀਪੂਰਵਕ ਤਰੀਕੇ ਨਾਲ ਔਰ ਬਹੁਤ ਸੁਚਾਰੂ ਤਰੀਕੇ ਨਾਲ ਉਸਰ ਜਾਂਦਾ ਹੈ ਤੇ ਦੁਨੀਆ ਭਰ ਦੇ ਵਿੱਚ ਮਨੁੱਖਤਾ ਦੀ ਔਰ ਆਪਸੀ ਭਾਈਚਾਰੇ ਤੇ ਮਿਲਵਰਤਨ ਦੀ ਇੱਕ ਨਵੀਂ ਮਿਸਾਲ ਹੈ ਜਿਹੜੀ ਉਹ ਕਾਇਮ ਹੋਵੇਗੀ।
ਜੀ ਡੱਲਾ ਜੀ, ਪਾਕਿਸਤਾਨ ਦੇ ਫੌਜ ਮੁਖੀ ਬਾਜਵਾ ਦੇ ਨਾਲ ਜਦੋਂ Sidhu ਸਾਹਿਬ ਦੀ ਜੱਫੀ ਪਈ ਸੀ ਤਾਂ ਇੰਡੀਅਨ ਮੀਡੀਆ 'ਚ ਬੜਾ ਰੌਲਾ ਪਿਆ ਸੀ, ਬੀਜੇਪੀ ਨੇ ਬੜੀ ਆਲੋਚਨਾ ਕੀਤੀ ਸੀ Navjot Singh Sidhu ਦੀ ਇਸ ਮਸਲੇ ਤੇ। ਤੁਹਾਨੂੰ ਨਹੀਂ ਲੱਗਦਾ ਹੁਣ ਇਹ ਮੰਗ ਮੰਨੇ ਜਾਣ ਤੋਂ ਬਾਅਦ Sidhu ਸਾਹਿਬ ਦੀ ਕੋਈ ਆਲੋਚਨਾ ਹੋ ਸਕਦੀ ਹੈ ਇੰਡੀਆ ਦੇ ਵਿੱਚ?
ਦੇਖੋ, ਇਹ ਬਹੁਤ ਜ਼ਿਆਦਾ ਵਿਰੋਧ ਹੈ ਜਿਹੜਾ Navjot Singh Sidhu ਦਾ ਹੋਇਆ ਸੀ। ਸਾਨੂੰ ਸਾਰਿਆਂ ਨੂੰ ਪਤਾ ਜਦੋਂ ਉਹ ਸਹੁੰ ਚੁੱਕ ਸਮਾਗਮ 'ਚ ਗਏ ਸੀਗੇ Navjot Singh Sidhu Imran Khan ਦੇ, ਔਰ ਉੱਥੇ ਜਿਹੜੀ ਜੱਫੀ ਪਈ ਸੀ ਉਹਦਾ ਵਿਰੋਧ ਰਾਜਨੀਤਿਕ ਤੌਰ ਤੇ ਬਹੁਤ ਹੋਇਆ। ਹਾਲਾਂਕਿ Navjot Singh Sidhu ਉਦੋਂ ਵੀ ਕਹਿ ਰਹੇ ਸੀ ਕਿ ਮੈਂ ਸੁਨੇਹਾ ਲੈ ਕੇ ਆਇਆ ਲਾਂਘਾ ਖੁੱਲਣ ਦਾ, ਔਰ ਉਸ ਤੋਂ ਬਾਅਦ Imran Khan ਉਹਨਾਂ ਨੇ ਉਹਨਾਂ ਦੀ ਗੱਲ ਤੇ ਫੁੱਲ ਵੀ ਚੜਾ ਦਿੱਤਾ ਜੋ Navjot Singh Sidhu ਨੇ ਕਿਹਾ ਸੀ। ਉਹਨਾਂ ਨੇ ਕਿਹਾ ਤਾਂ ਅਸੀਂ ਲਾਂਘਾ ਖੋਲ੍ਹ ਰਹੇ ਹਾਂ। ਇਹ ਪਹਿਲੀ ਪਹਿਲ ਕਦਮੀ ਤਾਂ ਜਿਹੜੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ Imran Khan ਦੇ ਇਮਰਾਨ ਨਾਲ ਹੋਈ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਠੀਕ ਹੈ, ਭਾਰਤ ਵਾਲੇ ਪਾਸਿਓਂ ਸਾਡੀ ਪੁਰਾਣੀ ਮੰਗ ਰਹੀ ਹੈ, ਪਰ Imran Khan ਕੋਲੇ ਤਾਜ਼ੀ ਮੰਗ ਹੋਰ ਕਿਸੇ ਨੇ ਨਹੀਂ ਸੀ ਕੀਤੀ, ਇਹ ਉਹਨਾਂ ਦੀ ਪਹਿਲ ਕਦਮੀ ਸੀ। ਔਰ ਉਸ ਤੋਂ ਬਾਅਦ ਨਿਸ਼ਚਿਤ ਤੌਰ ਦੇ ਉੱਤੇ ਕਿਉਂਕਿ ਪੁਲਵਾਮਾ ਦਾ ਅਟੈਕ ਹੋਇਆ, ਕੋਈ ਸ਼ੱਕ ਨਹੀਂ, ਪਾਕਿਸਤਾਨ ਵਾਲੇ ਪਾਸੇ ਜਿਹੜੇ ਦਹਿਸ਼ਤਗਰਦੀ ਕੈਂਪ ਹੈ ਉੱਥੋਂ ਦੇ ਅੱਤਵਾਦੀ ਉਹਦੇ 'ਚ ਸ਼ਾਮਲ ਰਹੇ, ਪੁਲਵਾਮਾ ਦੇ ਵਿੱਚ ਬਹੁਤ ਵੱਡਾ ਅਟੈਕ ਹੋਇਆ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਸਬੰਧ ਵਿਗੜੇ ਤੇ Navjot Singh Sidhu ਨੂੰ ਤਾਂ ਦੇਸ਼ ਦਰੋਹੀ, ਗੱਦਾਰ, ਸਾਡੇ ਦੇਸ਼ ਦਾ ਇੱਕ ਪ੍ਰਮੁੱਖ, ਇੱਕ ਕੀ ਕਈ ਪ੍ਰਮੁੱਖ Channel ਨੇ ਉਹ ਵੀ Navjot Singh Sidhu ਨੂੰ ਦੇਸ਼ ਦਰੋਹੀ ਤੇ ਗੱਦਾਰ ਕਹਿੰਦੇ ਰਹੇ। ਹਾਲਾਂਕਿ Navjot Sidhu ਕਹਿੰਦਾ ਰਿਹਾ ਕਿ ਮੇਰੀ ਜਿਹੜੀ ਜੱਫੀ ਸੀ ਉਹ ਗੁਰੂ ਸਾਹਿਬ ਦੇ ਲਾਂਘੇ ਦੀ ਖੁਸ਼ੀ ਦੇ ਵਿੱਚ ਸੀ, ਮੈਨੂੰ ਆਹ ਸੁਨੇਹਾ ਉੱਥੋਂ ਦਿੱਤਾ ਗਿਆ ਸੀ। ਉਹ Navjot Singh Sidhu ਦਾ ਪੱਖ ਸੀ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕੁਝ ਚੈਨਲਾਂ ਨੇ ਔਰ ਬੀਜੇਪੀ ਦੇ ਲੀਡਰਾਂ ਨੇ ਪਾਕਿਸਤਾਨ ਦਾ ਏਜੰਟ ਬਣਾਤਾ Sidhu ਨੂੰ। ਪਰ ਹੁਣ ਮੈਨੂੰ ਇਹ ਲੱਗਦਾ ਕਿਉਂਕਿ Imran Khan ਨੇ ਮੰਗ ਮੰਨ ਲਈ ਹੈ, ਕੇਂਦਰੀ ਕੈਬਨਿਟ ਮੰਤਰੀ Punjab ਸਰਕਾਰ ਦੇ ਨੇ ਚਿੱਠੀ ਲਿਖੀ ਸੀ, ਇਸ ਕਰਕੇ ਇਹਦੇ ਤੇ ਹੁਣ ਘੱਟੋ ਘੱਟ ਕਾਂਗਰਸ ਦਾ ਵਿਰੋਧ ਨਹੀਂ ਕਰ ਸਕੂਗੀ Punjab ਵਾਲੀ। ਹਾਂ, ਬੀਜੇਪੀ ਵਾਲੇ ਜ਼ਰੂਰ ਵਿਰੋਧ ਕਰਨਗੇ ਕਿਉਂਕਿ ਅੱਜ ਹੀ ਇਹ ਚਿੱਠੀ ਰਿਲੀਜ਼ ਹੋਈ ਹੈ, ਇਹ ਕੱਲ੍ਹ ਜਾਂ ਪਰਸੋਂ ਤੋਂ ਬਿਆਨ ਆਣੇ ਸ਼ੁਰੂ ਹੋ ਜਾਣੇ ਨੇ ਬੀਜੇਪੀ ਦੇ ਲੀਡਰਾਂ ਦੇ ਵੀ, ਔਰ ਕੁਝ ਜਿਹੜੇ ਦੇਸ਼ ਭਗਤ Channel ਨੇ ਉਹਨਾਂ ਨੇ ਵੀ ਇਹ ਗੱਲ ਚੱਕ ਲੈਣੀ ਹੈ ਵੀ ਦੇਖੋ Navjot Singh Sidhu ਦੀ ਚਿੱਠੀ ਤੋਂ ਬਾਅਦ Imran Khan ਨੇ ਫਿਰ ਉਹਨੂੰ ਤੋਹਫਾ ਦਿੱਤਾ। ਸੋ ਕਿਤੇ ਨਾ ਕਿਤੇ Navjot Singh Sidhu ਨੂੰ ਨਿੰਦਣ ਦਾ ਏਜੰਡਾ ਵੀ ਹੈਗਾ, ਅਸਲੀ ਭਾਵਨਾ ਨਾ ਸਮਝਦੇ ਹੋਏ, ਕਿਉਂਕਿ Navjot Singh Sidhu ਨੇ ਜਿਹੜੀ ਇਹ ਚਿੱਠੀ ਵੀ ਲਿਖੀ ਹੈ, ਇਹਦੇ ਪਿੱਛੇ ਵੀ ਪੰਜਾਬੀਆਂ ਦੀਆਂ ਭਾਵਨਾਵਾਂ ਸੀ। ਸਾਰੇ Punjabi ਚਾਹੁੰਦੇ ਸੀ ਕਿ ਇਹ ਜਿਹੜੀ ਜ਼ਮੀਨ ਹੈ, ਇਹਦੇ ਤੇ ਕੋਈ ਵੀ ਗੈਰ ਕਾਨੂੰਨੀ ਉਸਾਰੀ ਨਾ ਹੋਵੇ। ਹਾਲਾਂਕਿ ਜਿਹੜੀ 14 ਮਾਰਚ ਨੂੰ ਮੀਟਿੰਗ ਹੋਈ ਹੈ, ਭਾਰਤ ਤੇ ਪਾਕਿਸਤਾਨ ਦੇ ਅਧਿਕਾਰੀ ਜਿਹੜੇ ਸ਼ਾਮਲ ਹੋਏ ਨੇ, ਭਾਰਤ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਹ ਮੰਗ ਵੀ ਰੱਖੀ ਗਈ ਹੈ ਕਿ ਉਹ ਜ਼ਮੀਨ ਹੈ ਜਿਹੜੀ, ਉਹਦੇ ਤੇ ਕਿਸੇ ਤਰ੍ਹਾਂ ਦੀ ਗੈਰ ਕਾਨੂੰਨੀ ਉਸਾਰੀ ਨਾ ਹੋਵੇ, ਉਹਦੇ ਤੇ ਕੋਈ ਵੀ ਕਬਜ਼ਾ ਜਿਹੜਾ ਨਾ ਹੋਵੇ, ਇਹ ਮੰਗ ਰੱਖੀ ਗਈ ਹੈ। ਪਰ ਹੁਣ ਕਿਉਂਕਿ Imran Khan ਸਾਹਿਬ ਨੇ ਮੰਗ ਮੰਨ ਲਈ ਹੈ, Navjot Singh Sidhu ਨੂੰ ਫੇਰ ਇਹਦੇ ਨਾਲ ਲੋਕ ਧੰਨਵਾਦ ਤਾਂ ਕਰਨਗੇ ਨਾ। ਐਟਲੀਸਟ ਜੇ ਕਿਸੇ ਮੰਤਰੀ ਨੇ ਚਿੱਠੀ ਲਿਖੀ ਤੇ Imran Khan ਨੇ ਮੰਗ ਲਈ, ਮੰਨ ਲਈ, ਤੇ Navjot Singh Sidhu ਨੂੰ ਧੰਨਵਾਦ ਤਾਂ ਹੁਣ ਕਰਨਗੇ। ਪਰ ਬੀਜੇਪੀ ਵਾਲੇ ਹੁਣ ਫੇਰ ਏਜੰਟ ਪਾਕਿਸਤਾਨ ਦਾ, ਦੇਸ਼ ਧਰੋਹੀ, ਇਸ ਤਰੀਕੇ ਦੇ ਜਿਹੜੇ ਇਲਜ਼ਾਮ ਹੈ, ਮੈਨੂੰ ਲੱਗਦਾ ਜ਼ਰੂਰ ਲਾਉਣਗੇ, ਕਿਉਂਕਿ ਇਹ ਰਵਾਇਤ ਬਣੀ ਹੋਈ ਹੈ ਸਾਡੇ ਬਹੁਤ ਸਾਰੇ ਲੀਡਰਾਂ ਦੀ। ਪਾਕਿਸਤਾਨ ਨਾਲ ਕੋਈ ਵੀ ਜੇ ਚੰਗਾ ਕੰਮ ਹੁੰਦਾ ਹੈ ਤੇ ਉਹ ਸਭ ਤੋਂ ਪਹਿਲਾਂ ਉਹਨੂੰ ਦੇਸ਼ ਧਰੋਹੀ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ। ਹਾਲਾਂਕਿ ਮੈਂ ਦੱਸ ਦਵਾਂ ਕਿ ਪਾਕਿਸਤਾਨ ਨੂੰ ਬੱਸਾਂ ਵੀ ਚੱਲ ਰਹੀਆਂ ਨੇ, ਪਾਕਿਸਤਾਨ ਦੇ ਨਾਲ ਐਕਸਾਈਜ਼ ਡਿਊਟੀ ਸਰਕਾਰ ਨੇ ਵਧਾਈ ਹੈ, ਮੋਸਟ ਫੇਵਰਡ ਨੇਸ਼ਨ ਦਾ ਦਰਜਾ ਹੀ ਮੋਦੀ ਸਾਹਿਬ ਨੇ ਰੱਦ ਕੀਤਾ, ਹੋਰ ਕੁਝ ਨਹੀਂ ਰੱਦ ਹੋਇਆ। ਜੰਮੂ ਕਸ਼ਮੀਰ ਦੇ ਵਿੱਚੋਂ ਵੀ ਉਧਰ ਨੂੰ ਜਿਹੜੀਆਂ ਆਵਾਜਾਈ ਹੈ, ਢੋਆ ਢੁਆਈ ਹੈ, ਉਹ ਹੁੰਦੀ ਹੈ। ਸਾਡੀ ਇੱਕ ਚੈੱਕ ਪੋਸਟ ਜ਼ਰੂਰ ਇੱਥੇ ਬੰਦ ਹੋਈ ਹੈ ਸਰਹੱਦ ਤੇ, ਉਹਦੇ ਨਾਲ ਕੁਲੀ ਬਹੁਤ ਸਾਡੇ ਬੇਰੁਜ਼ਗਾਰ ਹੋ ਗਏ ਨੇ, ਪਰ ਵਾਹਗਾ ਸਰਹੱਦ ਰਾਹੀਂ ਵੀ ਲੋਕ ਆ ਜਾ ਰਹੇ ਨੇ, ਸਮਝੌਤਾ ਐਕਸਪ੍ਰੈਸ ਮੁੜ ਕੇ ਚੱਲਣ ਲੱਗ ਗਈ। ਸੋ ਇਸ ਕਰਕੇ ਸਾਰਾ ਕੁਝ ਖਤਮ ਨਹੀਂ ਹੋਇਆ। ਇਸ ਕਰਕੇ ਜਿਹੜੇ ਲੋਕ ਹੁਣ Navjot Singh Sidhu ਤੇ ਫੇਰ ਨਿਸ਼ਾਨੇ ਲਾਉਣਗੇ, ਘੱਟੋ ਘੱਟ ਉਹ ਇਸ ਗੱਲ ਨੂੰ ਸਮਝ ਲੈਣ ਕਿ ਇਸ ਵਾਰ Navjot Singh Sidhu ਨੇ ਚਿੱਠੀ ਦੋਸਤ ਦੀ ਹੈਸੀਅਤ ਤੇ ਨਹੀਂ ਸੀ ਲਿਖੀ, ਉਹ Punjab ਸਰਕਾਰ ਦੇ ਮੰਤਰੀ ਦੇ ਹੈਸੀਅਤ ਦੇ ਨਾਲ ਲਿਖੀ ਸੀ। ਸੋ ਇਸ ਕਰਕੇ ਰਾਜਨੀਤੀ ਜ਼ਰੂਰ ਹੋਊਗੀ ਜਗਦੀਸ਼ ਜੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਾਕਿਸਤਾਨ ਨਾਲ ਸੰਬੰਧਿਤ ਮਸਲਿਆਂ ਤੇ ਰਾਜਨੀਤੀ ਕਰਕੇ ਸਵਾਦ ਆਉਂਦਾ ਹੈ, ਪਰ ਉਹ ਲੋਕ ਜਿਨ੍ਹਾਂ ਦੇ ਆਪਣੇ ਹਜੇ ਵੀ ਉਧਰ ਹੈ ਤੇ ਜਿਨ੍ਹਾਂ ਦੇ ਸਾਡੇ ਵਾਲਿਆਂ ਦੇ ਵੀ ਬਹੁਤਿਆਂ ਦੇ ਆਪਣੇ ਉਧਰ ਹੈ, ਸੋ ਉਹ ਲੋਕ ਹਮੇਸ਼ਾ ਇਹ ਚਾਹੁੰਦੇ ਨੇ ਕਿ ਸਾਡੇ ਗੁਰੂ ਧਾਮ ਉਧਰ ਨੇ, ਸਾਡੇ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਵੀ ਬਹੁਤ ਸਾਰੇ ਗੁਰੂ ਧਾਮ ਇੱਥੇ ਨੇ। ਸੋ ਇਸ ਕਰਕੇ ਜਿਹੜੇ ਗੁਰੂ ਧਾਮ ਹੈ, ਉੱਥੇ ਜਾਣ ਦੀ ਤਾਂਘ ਵੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇਸ ਵਾਰ ਜਿਹੜੇ ਵਿਸਾਖੀ ਤੇ ਸਮਾਗਮ ਹੋਣੇ ਨੇ ਗੁਰੂ ਸਾਹਿਬ ਦੇ, ਉਹਦੇ ਲਈ ਵੀ 3000 ਦੇ ਕਰੀਬ ਸ਼ਰਧਾਲੂਆਂ ਨੂੰ ਵੀਜ਼ਾ ਮਿਲਣਾ ਹੈ। ਸੋ 3000 ਦੇ ਕਰੀਬ ਸ਼ਰਧਾਲੂਆਂ ਨੂੰ ਜੇ ਵੀਜ਼ਾ ਦਿੱਤਾ ਜਾਂਦਾ ਪਾਕਿਸਤਾਨ ਵੱਲੋਂ, ਇਹ ਵੀ ਇੱਕ ਚੰਗੀ ਪਹਿਲ ਹੈ ਜਿਹੜੀ ਜਗਦੀਸ਼ ਜੀ ਦੇਖੀ ਜਾਏਗੀ। ਪਰ ਜਿਹੜੀ ਮੂਲ ਗੱਲ ਹੈ, ਇਹਦੇ ਤੇ ਸਿਆਸਤ ਹੋਣੀ ਹੈ, ਪਹਿਲਾਂ ਵੀ ਹੁੰਦੀ ਰਹੀ ਹੈ।
ਡੱਲਾ ਜੀ, ਮੀਡੀਆ ਵੱਲੋਂ ਜਿਸ ਤਰ੍ਹਾਂ ਨਕਾਰਾਤਮਕ ਇੱਕ ਅਭਿਆਨ ਛੇੜਿਆ ਗਿਆ Sidhu ਦੇ ਖਿਲਾਫ, ਉਹਦੇ ਵਿੱਚ ਬੀਜੇਪੀ ਵੀ ਸ਼ਾਮਿਲ ਸੀ, ਤੁਹਾਨੂੰ ਨਹੀਂ ਲੱਗਦਾ ਕਿ ਇਸ ਅਭਿਆਨ ਦੇ ਕਰਕੇ ਹੀ ਕਾਂਗਰਸ Sidhu ਨੂੰ ਥੋੜਾ ਪਿੱਛੇ ਰੱਖ ਰਹੀ ਹੈ?
ਦੇਖੋ, ਬਹੁਤ ਸਾਰੇ ਪੱਖ ਸੀ। ਜੱਫੀ ਦੇ ਉੱਤੇ ਤਾਂ Captain Amrinder ਨੇ ਹੀ Navjot Singh Sidhu ਦਾ ਵਿਰੋਧ ਕਰਤਾ ਸੀ ਔਰ Navjot Singh Sidhu ਤਾਂ Captain Amrinder ਤਾਂ ਲਗਾਤਾਰ ਕਹਿ ਰਿਹਾ ਹੁਣ ਵੀ, ਹਾਲਾਂਕਿ ਸਾਡੇ ਦੇਸ਼ ਦੀਆਂ ਜਿਹੜੀਆਂ ਕਈ ਸੁਰੱਖਿਆ ਏਜੰਸੀਆਂ ਨੇ, ਉਹ ਵੀ ਇਹ ਖਤਰਾ ਪ੍ਰਗਟ ਕਰਦੀਆਂ ਨੇ ਕਿ ਖਾਲਿਸਤਾਨੀ ਮੂਵਮੈਂਟ ਨੂੰ ਨਾ ਕਿਤੇ ਪਾਕਿਸਤਾਨ 'ਚ ਬੈਠੇ ਲੋਕ ਹਵਾ ਦੇਣ। ਉਹ ਬਿਲਕੁਲ ਦੇ ਸਕਦੇ ਨੇ, ਜਿਹੜੇ ਪਾਕਿਸਤਾਨ ਵਾਲੇ ਪਾਸੇ ਦਹਿਸ਼ਤਗਰਦ ਬੈਠੇ ਨੇ, ਉਹ ਬਿਲਕੁਲ ਦੇ ਸਕਦੇ ਨੇ ਖਾਲਿਸਤਾਨੀ ਮੂਵਮੈਂਟ ਨੂੰ ਹਵਾ। ਉੱਥੇ ਸਾਡੀਆਂ ਸੁਰੱਖਿਆ ਏਜੰਸੀਆਂ ਦੀਆਂ ਚਿੰਤਾਵਾਂ ਜਾਇਜ਼ ਹੈ, ਪਰ ਇੱਕ ਗੱਲ ਅਸੀਂ ਯਾਦ ਰੱਖੀਏ, ਵਪਾਰ ਵੀ ਹੋ ਰਿਹਾ ਸਰਹੱਦਾਂ ਤੇ, ਸਮਝੌਤਾ ਐਕਸਪ੍ਰੈਸ ਵੀ ਹੋ ਰਿਹਾ, ਵਾਹਗਾ ਸਰਹੱਦ ਰਾਹੀਂ ਵੀ ਲੋਕ ਆਉਂਦੇ ਜਾਂਦੇ ਨੇ, ਰੀਟਰੀਟ ਸੈਰਾਮਨੀ ਵੀ ਹੁੰਦੀ ਹੈ। ਜੇ ਖਾਲਿਸਤਾਨੀ ਮੂਵਮੈਂਟ ਨੂੰ ਹਵਾ ਦੇਣੀ ਹੈ ਪਾਕਿਸਤਾਨ ਨੇ, ਤੇ ਸਿਰਫ ਉਹਦੇ ਲਈ ਕਰਤਾਰਪੁਰ ਸਾਹਿਬ ਲਾਂਘਾ ਜ਼ਰੀਆ ਨਹੀਂ ਬਣੂਗਾ। ਜੇ ਪਾਕਿਸਤਾਨ ਵਾਲੇ ਪਾਸਿਓਂ ਅੱਤਵਾਦੀਆਂ ਨੇ ਖਾਲਿਸਤਾਨੀ ਮੂਵਮੈਂਟ ਨੂੰ ਹਵਾ ਦੇਣੀ ਹੈ ਤੇ ਉਹ ਦਿੰਦੀ ਰਹਿਣੀ ਉਹਨਾਂ ਨੇ, ਜਦ ਤੱਕ ਅਸੀਂ ਸਮਝੌਤਾ ਕਰਕੇ ਜਾਂ ਕਿਸੇ ਵੀ ਤਰੀਕੇ ਇਸ ਮਸਲੇ ਨੂੰ ਨਿਬੇੜਦੇ ਨਹੀਂ ਆ। ਪਰ ਲਾਂਘੇ ਦੇ ਨਾਲ ਉਸ ਨੂੰ ਨਹੀਂ ਜੋੜਿਆ ਜਾਣਾ ਚਾਹੀਦਾ। ਠੀਕ ਹੈ, ਸੁਰੱਖਿਆ ਲਾਂਘੇ, ਜਦੋਂ ਲਾਂਘਾ ਬਣੂਗਾ ਇੱਥੇ ਵੀ ਸੁਰੱਖਿਆ ਬਣੂਗੀ, ਪਾਕਿਸਤਾਨ ਵਾਲੇ ਪਾਸਿਓਂ ਵੀ ਸਿਕਿਉਰਿਟੀ ਹੋਊਗੀ, ਸਾਡੇ ਵਾਲੇ ਪਾਸਿਓਂ ਵੀ ਸਿਕਿਉਰਿਟੀ ਹੋਊਗੀ। ਅਸੀਂ ਬਿਨਾਂ ਕਿਸੇ ਸਿਕਿਉਰਿਟੀ ਜਾਂਚ ਦੇ ਕਿਵੇਂ ਕਿਸੇ ਸ਼ਰਧਾਲੂ ਨੂੰ ਵਾਪਸ ਭਾਰਤ ਵਾਲੇ ਪਾਸੇ ਆਣ ਦੇ ਦਿਆਂਗੇ? ਇਹ ਵੀ ਗੱਲਾਂ ਬੜੀਆਂ ਜ਼ਰੂਰੀ ਨੇ। ਬਾਕੀ ਖਤਰਾ ਤਾਂ ਕੁੱਲ ਦੁਨੀਆ 'ਚ ਹੈ। ਤੁਸੀਂ ਦੇਖੋ, ਨਿਊਜ਼ੀਲੈਂਡ 'ਚ ਐਡਾ ਵੱਡਾ ਦਹਿਸ਼ਤਗਰਦੀ ਘਟਨਾ ਵਾਪਰ ਗਈ ਆ। ਪਿੱਛੇ ਜਿਹੇ ਨੀਦਰਲੈਂਡ 'ਚ ਉੱਥੇ ਟਰੋਮ ਹੈ, ਜਿਵੇਂ ਇੱਥੇ ਸਾਡੇ ਗੱਡੀਆਂ ਚੱਲਦੀਆਂ ਨੇ, ਟ੍ਰੇਨ ਚੱਲਦੀ ਆ, ਉੱਥੇ ਛੋਟੀ ਛੋਟੀਆਂ ਬੱਸ ਨੁਮਾ ਵਹੀਕਲ ਹੁੰਦੇ, ਉਹਨਾਂ ਨੂੰ ਟਰਾਮ ਕਹਿੰਦੇ ਨੇ। ਉਹਦੇ ਵਿੱਚ ਗੋਲੀਬਾਰੀ ਹੋ ਗਈ, ਤਿੰਨ ਲੋਕਾਂ ਦੀ ਮੌਤ ਹੋ ਗਈ। ਅੱਤਵਾਦੀ ਤਾਂ ਪੂਰੀ ਦੁਨੀਆ ਦਾ ਇਸ ਵਕਤ ਵੱਡਾ ਖਤਰਾ ਹੈ, ਇਹ ਤਾਂ ਸਾਰੇ ਹੀ ਮੰਨਦੇ ਨੇ। ਇਸ ਕਰਕੇ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਜਿੱਥੋਂ ਤੱਕ ਤੁਹਾਡਾ ਸਵਾਲ ਸੀ, ਠੀਕ ਹੈ, ਕਾਂਗਰਸ 'ਚ ਜ਼ਰੂਰ Sidhu ਨੂੰ ਇਹਦਾ ਨੁਕਸਾਨ ਹੋਇਆ, ਬਹੁਤ ਸਾਰੇ ਲੀਡਰਾਂ ਨੇ Sidhu ਦਾ ਵਿਰੋਧ ਕੀਤਾ ਔਰ ਰਾਹੁਲ ਗਾਂਧੀ ਦੀ ਜਿਹੜੀ ਰੈਲੀ ਹੋਈ ਸੀ ਮੋਗੇ ਦੇ ਵਿੱਚ, ਉਹਦੇ 'ਚ Navjot Singh Sidhu ਨੂੰ ਬੁਲਾਇਆ ਨਹੀਂ ਗਿਆ ਰਾਹੁਲ ਗਾਂਧੀ ਤੋਂ ਪਹਿਲਾਂ। ਉਹ ਵੀ ਇਸੇ ਕਰਕੇ ਸੀ ਕਿ ਕਿਤੇ Navjot Singh Sidhu ਪੁਲਵਾਮਾ ਤੇ ਕੋਈ ਇਹੋ ਜਿਹਾ ਬਿਆਨ ਨਵਾਂ ਨਾ ਦੇ ਦੇਣ ਜਿਹਦੇ ਨਾਲ ਵਿਵਾਦ ਖੜ੍ਹਾ ਹੋ ਜੇ। ਪਰ Navjot Singh Sidhu ਨੇ ਫੌਜ ਤੇ ਸਵਾਲ ਨਹੀਂ ਚੱਕਿਆ, Navjot Singh Sidhu ਨੇ ਸਰਕਾਰੀ ਹਾਕਮਾਂ ਤੇ ਸਵਾਲ ਚੱਕਿਆ ਸੀ। ਔਰ ਜਦੋਂ ਸਰਕਾਰੀ ਹਾਕਮ ਆਪ ਅੰਕੜੇ ਬੋਲ ਰਹੇ ਹੋਣ ਤੇ ਫਿਰ ਜੇ ਵਿਰੋਧੀ ਧਿਰ ਵਾਲਾ ਪੁੱਛੇ ਤੇ ਉਹ ਦੇਸ਼ ਦਰੋਹੀ ਜਾਂ ਬਗਾਵਤ ਨਹੀਂ ਹੁੰਦੀ। ਇਹ ਸਮਝਣਾ ਚਾਹੀਦਾ ਸਾਨੂੰ ਵੀ।
ਜੀ ਡੱਲਾ ਜੀ, ਹੁਣ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ ਵਕਤ ਹੋ ਗਿਆ। ਦਰਸ਼ਕਾਂ ਨਾਲ ਫਿਰ ਮੁਲਾਕਾਤ ਹੋਵੇਗੀ ਇਸੇ ਪ੍ਰੋਗਰਾਮ ਦੇ ਵਿੱਚ। ਉਦੋਂ ਤੱਕ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।